ਅ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਨਾਮ?
ਮੇਰਾ ਨਾਮ ਕੁਲਵਿੰਦਰ ਸਿੰਘ।
ਤੁਹਾਡਾ ਬੈਂਕ ਨਾਲ ਪੰਗਾ?
ਬੈਂਕ ਨਾਲ ਮੇਰੇ ਨਾਲ ਕੋਈ ਪੰਗਾ ਨਹੀਂ ਜੀ। ਮੈਂ ਬੈਂਕ ਕੋਲੋਂ ਪੈਸੇ ਲੈਣੇ ਸਨ, ਬੈਂਕ ਨੇ ਮੇਰੇ ਅਕਾਊਂਟ ਚੋਂ ਪੈਸੇ ਕੱਢ ਕੇ ਕਿਸੇ ਡਿਪਾਰਟਮੈਂਟ ਨੂੰ ਦੇ ਦਿੱਤੇ। ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਇਹ ਕੰਮ ਨਾ ਕਰੋ, ਇਹ ਫਿਰ ਨਹੀਂ ਮੁੜੇ। ਫਿਰ ਮੈਂ ਇਹਨਾਂ ਦੇ ਖਿਲਾਫ ਡਿਗਰੀ ਕੀਤੀ ਤੇ ਹਾਰ ਚੁੱਕੇ ਨੇ। ਹੁਣ ਇਹਦੀ ਬੈਂਕ ਦੀ ਆਕਸ਼ਨ ਦੀ ਡੇਟ ਆਈ ਹੈ, ਅੱਜ ਉਹਦੀ ਬੁਨਿਆਦੀ ਸੀਗੀ ਤੇ ਚੌਦਾਂ ਦੋ ਨੂੰ ਇਸ ਬੈਂਕ ਨੂੰ ਨਿਲਾਮ ਕਰ ਦਿੱਤਾ ਜਾਣਾ ਹੈ।
ਆਪ ਜੀ ਦਾ ਕਿੰਨਾ ਪੈਸਾ ਸੀ?
ਤੇ ਜਿੰਨੇ ਪੈਸੇ ਸਾਡੇ ਨੇ, ਅਸੀਂ ਉਹ ਪੈਸੇ ਸਾਨੂੰ ਮਿਲ ਜਾਣੇ ਨੇ, ਬਾਕੀ ਇਹ ਬੈਂਕ ਨੂੰ ਉਹਨਾਂ ਨੇ ਦੁਬਾਰਾ ਡਿਪੋਜ਼ਿਟ ਹੋ ਜਾਣਾ।
ਆਪ ਜੀ ਦਾ ਸ਼ੁਭ ਨਾਮ?
ਇਸ ਕਰਕੇ ਸਾਰੇ ਮੇਰੇ ਭਰਾਵਾਂ ਨੂੰ ਬੇਨਤੀ ਹੈ ਕਿ ਸਾਰੇ ਆਪਣੇ ਬੈਂਕ ਚੋਂ ਅਕਾਊਂਟ ਬੰਦ ਕਰਵਾ ਲੈਣ, ਖੁਲਾ ਐਵੇਂ ਨਾ ਪ੍ਰੋਬਲਮ ਚ ਫਸ ਜਾਣ, ਕਿਉਂਕਿ ਬੈਂਕ ਨਿਲਾਮ ਹੋ ਰਿਹਾ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਕੁਲਵਿੰਦਰ ਸਿੰਘ ਹੈ।
ਆਪ ਜੀ ਕਿੱਥੇ ਰਹਿਣ ਵਾਲੇ?
ਹਾਂ, ਮੈਂ ਜਲੰਧਰ ਚ ਹੀ ਰਹਿੰਦਾ।
ਜਲੰਧਰ ਚ ਰਹਿੰਦੇ ਜੀ।
ਹਾਂਜੀ,
ਤੇ ਕੀ ਤੁਸੀਂ ਆਪਣਾ ਫੋਨ ਨੰਬਰ ਮੀਡੀਆ ਨੂੰ ਸਾਂਝਾ ਕਰ ਸਕਦੇ ਜੇ? ਇਹ ਬੋਲਿਓ ਜਰਾ ਹੌਲੀ ਹੌਲੀ।
ਬਿਲਕੁਲ ਕਰ ਸਕਦਾ ਜੀ। ਅਠਾਨਵੇਂ ਇੱਕ ਸੌ ਪੰਜਾਹ ਜ਼ੀਰੋ ਜ਼ੀਰੋ ਛੇ ਸੌ ਅਠਾਨਵੇਂ।
ਚਲੋ, ਤੁਹਾਡਾ ਧੰਨਵਾਦ ਆ ਬਹੁਤ ਬਹੁਤ।
ਠੀਕ ਹੈ ਜੀ, thank you.